ਦਵਿੰਦਰ ਸ਼ਰਮਾ, ਬੀਬੀ ਇੰਦਰਜੀਤ ਕੌਰ, ਬਾਬਾ ਕੁਲਵਿੰਦਰ ਸਿੰਘ, ਲੱਖਾ ਸਿੰਘ ਸਿਧਾਣਾ ਜਾਂ ਮੈਂ ਜਾਂ ਬਾਕੀ ਸਾਰੀ ਟੀਮ, ਇੰਨੇ ਕੁ ਖਤਰਨਾਕ ਬੰਦੇ ਆ ਕਿ ਇਹਨਾਂ ਦਾ ਸਰਕਾਰ ਜਿਹੜਾ ਲਾਈਵ ਸਟ੍ਰੀਮ ਹੁੰਦਾ, ਇਹਨੂੰ ਬੰਦ ਕਰ ਦੇ। ਅੱਜ ਕਿੰਨੀਆਂ ਰੈਲੀਆਂ ਨੇ ਪੰਜਾਬ ਦੇ ਵਿੱਚ, ਸਰਕਾਰ ਵੀ ਬੋਲ ਰਹੀ ਹੈ ਬੜੇ ਮੂੰਹਾਂ ਤੋਂ, ਕਿਸੇ ਦਾ ਬੰਦ ਹੋਇਆ? ਸਾਡਾ ਹੋਇਆ, ਐਸ ਰੈਲੀ ਦਾ ਹੋਇਆ। 100 Mbps ਸੀਗਾ ਵਾਈਫਾਈ, ਫੇਰ ਵੀ ਮੇਰਾ, ਲੱਖਾ ਸਿੰਘ ਸਿਧਾਣੇ ਦਾ ਤੇ ਸਾਡੀ ਲਾਈਵ ਸਟ੍ਰੀਮ ਬੰਦ ਕੀਤੀ ਹੋਈ ਹੈ। ਕਿਸੇ ਹੋਰ ਦੀ ਹੋਈ ਹੈ? ਇਹ ਮੈਂ ਤੁਹਾਨੂੰ ਤਾਂ ਦੱਸ ਰਿਹਾ, ਮਾੜਾ ਜਿਹਾ ਕੰਨ ਖੋਲੋ, ਅੱਖਾਂ ਖੋਲੋ। ਆ ਬਾਬਾ ਜੀ ਨੇ ਕਿਹਾ ਸੀ ਕਿ ਖਾਲਸਾ, ਖਾਲਸਾ ਕੀ ਹੁੰਦਾ ਹੈ? ਖਾਲਸਾ ਹੁੰਦਾ ਹੈ ਪਵਿੱਤਰ, ਖਾਲਸ, ਸ਼ੁੱਧ। ਕੀ ਅਸੀਂ ਸ਼ੁੱਧ ਹੈਗੇ ਆ? ਯਾਰ, ਇੱਕ ਮਿੰਟ ਬਹਿ ਜਾਓ ਜੇ, ਬੋਲੋ ਨਾ ਪਲੀਜ਼, ਬਹਿ ਜਾਓ, ਕੋਈ ਗੱਲ ਨਹੀਂ, ਮੈਂ ਖੜੇ ਕਰ ਲੂੰਗਾ। ਕੀ ਅਸੀਂ ਸ਼ੁੱਧ ਹੈਗੇ ਆ? ਕੀ ਅਸੀਂ ਕਰਪਸ਼ਨ ਦੇ ਰਹਿਤ ਹੈ? ਕੀ ਸਾਡੀਆਂ ਤਾਰਾਂ ਖੱਬੇ ਸੱਜੇ ਜੁੜੀਆਂ ਜਾਂ ਨਹੀਂ ਜੁੜੀਆਂ? ਮੈਂ ਪਿੰਡਾਂ 'ਚ ਅਸੀਂ ਜਾਂਦੇ ਆ, ਸਾਨੂੰ ਪਤਾ ਕੀ ਕਹਿੰਦੇ ਨੇ ਪਹਿਲੇ ਬੰਦੇ?